ਸਹੁਰੇ ਦੇ ਅੱਗੇ ਵੀਰਾ ਸੀਸ ਨਵਾਈ ਵੇ, ਸਹੁਰੇ ਦੇ ਅੱਗੇ ਵੀਰਾ ਸੀਸ ਨਵਾਈ ਵੇ। ਸਹੁਰੇ ਨੇ ਬਖਸ਼ਿਆ ਵੀਰਾ ਬੇਟੀ ਦਾ ਡੋ।
ਬਾਕੀ ਤਾੜੀਆਂ ਦੇ ਨਾਲ। ਛਿੰਦੇ ਦੀ ਵਿਚੋਲਣ ਤੂੰ ਪਿੰਦੇ ਦੀ ਵਿਚੋਲਣ, ਛਿੰਦੇ ਦੀ ਵਿਚੋਲਣ ਤੂੰ ਪਿੰਦੇ ਦੀ ਵਿਚੋਲਣ। ਆ ਨੀ ਮੇਰੀ ਵਾਰੀ, ਮੈਂ ਕਿਹਾ ਮੇਰੀ ਵਾਰੀ, ਮੇਰੀ ਵਾਰੀ ਮਾਰ ਜਾਵੇਂ ਕੱਟ ਭਾਬੀਏ ਨੀ ਜੇਠ ਫਸਿਆ ਪੁਰਾਣਾ ਬੋਹੜ, ਫਸਿਆ ਪੁਰਾਣਾ ਬੋਹੜ ਪੱਟ ਭਾਬੀਏ ਨੀ ਜੇਠ ਫਸਿਆ ਪੁਰਾਣਾ ਬੋਹੜ, ਅੜਿਆ ਪੁਰਾਣਾ ਬੋਹੜ, ਖੜਿਆ ਪੁਰਾਣਾ ਬੋਹੜ ਪੱਟ ਭਾਬੀਏ ਨੀ ਜੇਠ ਫਸਿਆ ਪੁਰਾਣਾ ਬੋਹੜ। ਜੇ ਕਿਸੇ ਦਾ ਨੱਚਣ ਨੂੰ ਜੀ ਕਰਦਾ ਨੱਚ ਸਕਦਾ, ਤੇ ਜੇ ਕਿਸੇ ਦਾ ਪੈਸੇ ਦੇਣ ਨੂੰ ਜੀ ਕਰਦਾ ਉਹ ਵੀ ਦੇ ਸਕਦਾ। ਜੇਬਾਂ ਖੁੱਲੀਆਂ ਨੱਚਣ ਵਾਸਤੇ, ਸਟੇਜ ਖਾਲੀ ਆ। ਜੇਠਾ ਜੱਗ ਕਿਉਂ ਹਸਾਉਣਾ, ਗੱਲਾਂ ਦਿਲ ਚ ਕਰਾਉਣਾ, ਜੱਗ ਕਿਉਂ ਹਸਾਉਣਾ, ਗੱਲਾਂ ਪਿੰਡ ਚ ਕਰਾਉਣਾ। ਕਿਹੜੀ ਲੱਗ ਜੂਗੀ, ਕਿਹੜੀ ਲੱਗ ਜੂਗੀ, ਕਿਹੜੀ ਲੱਗ ਜੂਗੀ ਲੜ ਤੇਰੇ ਧੱਕੇ ਖਾਣ ਨੂੰ ਵੇ ਜੇਠਾ ਬੁੱਢੇ ਵਾਰੀ, ਬੁੱਢੇ ਵਾਰੀ ਪਾ ਲਈ ਨਾ ਸਿਆਪਾ ਜਾਨ ਨੂੰ ਵੇ ਜੇਠਾ ਬੁੱਢੇ ਵਾਰੀ, ਬੁੱਢੇ ਵਾਰੀ ਪਾ ਲਈ ਨਾ ਸਿਆਪਾ ਜਾਨ ਨੂੰ ਵੇ ਜੇਠਾ ਬੁੱਢੇ ਵਾਰੀ। ਸਹੁੰ ਰੱਬ ਦੀ ਓ ਮੇਰੀ ਜਿੰਦ ਜਾਨ ਭਾਬੀਏ, ਜਾਨ ਭਾਬੀਏ, ਜਾਨ ਭਾਬੀਏ, ਮੇਰੇ ਦਿਲ ਦੀ ਸਟੇਜ ਉੱਤੇ ਭੰਗੜਾ ਪਿਆਰ ਦਾ ਪਾਉਂਦਾ ਇੱਕ ਗੱਭਰੂ ਜਵਾਨ ਭਾਬੀਏ, ਭੰਗੜਾ ਪਿਆਰ ਦਾ, ਭੰਗੜਾ ਪਿਆਰ ਦਾ, ਭੰਗੜਾ ਪਿਆਰ ਦਾ ਪਾਉਂਦਾ ਇੱਕ ਗੱਭਰੂ ਜਵਾਨ ਭਾਬੀਏ। ਭੰਗੜੇ ਵਾਲੇ ਕਿੱਥੇ ਗਏ? ਗਿੱਧੇ ਵਾਲੇ ਆ ਜਾਓ ਜਰਾ ਹੁਣ ਗੱਲ। ਬਣੀ ਫਿਰਦਾ ਸ਼ੁਦਾਈ ਮੇਰੇ ਪਿਆਰ ਵਿੱਚ, ਉਹ ਨਾ ਕਿਸੇ ਕੋਲੋਂ ਡਰਦਾ, ਕਿਸੇ ਕੋਲੋਂ ਡਰਦਾ, ਕਿਸੇ ਕੋਲੋਂ ਡਰਦਾ। ਜਿੱਥੇ ਵੀ ਮੈਂ ਮਿਲਾਂ ਮੈਨੂੰ ਡੁੱਬ ਜਾਣਾ ਝੁਕ ਕੇ ਸਲਾਮ ਕਰਦਾ, ਸਲਾਮ ਕਰਦਾ, ਸਲਾਮ ਕਰਦਾ। ਬਣੀ ਫਿਰਦਾ ਸ਼ੁਦਾਈ ਮੇਰੇ ਪਿਆਰ ਵਿੱਚ, ਉਹ ਨਾ ਕਿਸੇ ਕੋਲੋਂ ਡਰਦਾ। ਜਿੱਥੇ ਵੀ ਮੈਂ ਮਿਲਾਂ ਮੈਨੂੰ ਡੁੱਬ।
ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਹੋ ਰੱਬ ਕਰੇ ਮੈਂ ਮਰ ਜਾਵਾਂ, ਹਾਏ ਅੱਲਾ ਦੀ ਸਹੁੰ ਮੈਂ ਮਰ ਜਾਵਾਂ। ਦੁਨੀਆ ਦੇ ਪਿੱਛੇ ਲੱਗ ਜੇ ਤੈਨੂੰ ਛੱਡ ਜਾਵਾਂ, ਹੋ ਰੱਬ ਕਰੇ ਮੈਂ ਮਰ ਜਾਵਾਂ, ਹਾਏ।
ਲਿਆਂਦੇ ਛੋਲੇ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ, ਅੱਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲੇ। ਧੰਨਵਾਦ ਜੀ।
ਤੁਹਾਡਾ ਕਿਤਨੀ ਕੁ ਦੂਰ।
ਚੰਬੇ ਨੀ ਬਸਣਾ, ਕਸੌਲੀ ਨੀ ਬਸਣਾ, ਚੰਬੇ ਨੀ ਬਸਣਾ, ਕਸੌਲੀ ਨੀ ਬਸਣਾ, ਸ਼ਿਮਲੇ ਜਾਣਾ ਜ਼ਰੂਰ ਹੈ, ਸ਼ਿਮਲੇ ਜਾਣਾ ਜ਼ਰੂਰ। ਮਾਏ ਨੀ ਮੇਰੀਏ, ਸ਼ਿਮਲੇ ਦੇ ਰਾਹੇ ਚੰਬਾ ਕਿਤਨੀ ਕੁ ਦੂਰ। Thank you.
ਮਾਪਿਆਂ ਦੇ ਘਰ ਫੇਰ ਵੀ ਧੀਆਂ ਭੱਜੀਆਂ ਆਉਂਦੀਆਂ ਨੇ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ।
ਵਿਰਸਾ ਸੰਭਾਲ ਕਲੱਬ ਵੱਲੋਂ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਆਪਣੇ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕੀਤਾ ਗਿਆ ਤੇ ਬਹੁਤ ਸਾਰੀ ਮਹਾਨ ਸ਼ਖਸੀਅਤਾਂ ਆਈਆਂ ਹੋਈਆਂ ਸੀਗੀਆਂ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਗੋਲਡਨ ਹੋਮਸ ਕਲੋਨੀ ਪੁੱਡਾ ਗਮਾਡਾ ਅਪਰੂਵ ਦੇ ਓਨਰ ਐਸ ਕੇ ਮਹਾਜਨ ਜੀ ਵੱਲੋਂ। ਤੇ ਇਸ ਵਿੱਚ ਕੁੜੀਆਂ ਨੇ ਖੂਬ ਇੰਜੋਏ ਕੀਤਾ। ਪ੍ਰੋਗਰਾਮ ਬਹੁਤ ਵਧੀਆ ਸੀਗਾ, ਖਾਣ ਪੀਣ ਦਾ ਪੂਰਾ ਅਰੇਂਜਮੈਂਟ ਸੀਗਾ। ਬਹੁਤ ਸਾਰੇ ਕੰਪੀਟੀਸ਼ਨ ਕਰਵਾਏ ਗਏ ਸੀਗੇ, ਜਿਹਦੇ ਵਿੱਚ ਦੱਸਿਆ ਗਿਆ ਕਿ ਘੋੜੀਆਂ ਕੀ ਹੁੰਦੀਆਂ ਨੇ, ਸੁਹਾਗ ਕੀ ਹੁੰਦੇ ਨੇ, ਬੋਲੀਆਂ ਪਵਾਈਆਂ ਗਈਆਂ, ਜਿਹਦੇ ਨਾਲ ਅੱਜ ਕੱਲ੍ਹ ਦੇ ਬੱਚਿਆਂ ਨੂੰ ਨੌਲੇਜ ਵੀ ਵੱਧਦੀ ਹੈ ਜੀ। I hope ਕਿ ਤੁਸੀਂ ਪ੍ਰੋਗਰਾਮ ਜ਼ਰੂਰ ਇੰਜੋਏ ਕੀਤਾ ਹੋਣਾ ਸਾਰਿਆਂ ਨੇ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਤੱਕ। Bye bye.